ਅਜਿਹਾ ਕੀ ਹੋ ਗਿਆ ਕਿ ਬਈ ਆਪ ਖਰਾਬ ਹੈ ਤੇ ਬੀਜੇਪੀ ਹੀ ਬੈਸਟ ਹੈ?
ਜਲੰਧਰ ਨਹੀਂ, ਪੂਰੇ ਪੰਜਾਬ ਦੇ ਲੋਕਾਂ ਨਾਲ ਉਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ ਹੈ। ਉਹਨਾਂ ਦੀ ਗੱਲਾਂ ਦੇ ਵਿੱਚ ਮੈਂ ਵੀ ਆ ਗਿਆ। ਉਹਨਾਂ ਨੇ ਮੇਰੀ ਕਿਸੇ ਵੀ ਗੱਲ ਦੇ ਉੱਤੇ ਗੌਰ ਨਹੀਂ ਕੀਤੀ।
ਨਾ ਇਹਨਾਂ ਗੱਲਾਂ ਦੇ ਵਿੱਚ ਹੀ ਆ ਕੇ ਤੁਸੀਂ ਬੀਜੇਪੀ ਛੱਡ ਆਪ ਦੇ ਵਿੱਚ?
ਬਿਲਕੁਲ ਜੀ, ਜੇ ਮੇਰੇ ਲੋਕਾਂ ਨਾਲ ਜਿਹੜੇ ਮੈਂ ਕੰਮ, ਜੇ ਮੈਂ ਇੱਕ ਐਮਐਲਏ ਕੰਮ ਹੀ ਨਹੀਂ ਕਰਾ ਸਕਦਾ, ਜੇ ਇੱਕ ਐਮਐਲਏ ਦੀ ਗੱਲ ਨਹੀਂ ਸੁਣੀ ਜਾ ਸਕਦੀ, ਤੇ ਮੈਨੂੰ ਵਿਧਾਇਕ ਪਸੀਰ ਇਕੱਲਾ ਤਿੰਨ ਗਨਮੈਨ ਲੈ ਕੇ ਘੁੰਮੀ ਜਾਂਦਾ ਐਮਐਲਏ ਬਣਨਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵਕਤ ਸਿਆਸਤ ਗਰਮਾਈ ਹੋਈ ਹੈ। ਲਗਾਤਾਰ ਜੇਕਰ ਗੱਲ ਜਲੰਧਰ ਦੀ ਕਵਾਂ ਤੇ ਜਲੰਧਰ ਦੇ ਵਿੱਚ ਅ, ਦਲ ਬਦਲੀਆਂ ਵਾਲਾ ਦੌਰ ਇਸ ਵਾਰ ਫਿਰ ਦੇਖਣ ਨੂੰ ਮਿਲਿਆ ਹੈ। ਲਗਾਤਾਰ ਅ, ਇਹ ਦੂਸਰੀ ਵਾਰ ਹੋ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਇਹ ਵਾਲਾ ਦੌਰ ਦੇਖਣ ਨੂੰ ਮਿਲਿਆ ਸੀ ਉਦੋਂ ਇੱਕ ਸਰਕਾਰ ਬਦਲੀ ਸੀ ਤੇ ਹੁਣ ਦੁਬਾਰਾ ਤੋਂ ਸਰਕਾਰ ਬਦਲਣ ਦੀ ਤਿਆਰੀ ਅਤੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆਈਆਂ ਨੇ। ਅ, ਇਸ ਵਕਤ ਜਲੰਧਰ ਹੌਟ ਸੀਟ ਬਣੀ ਹੋਈ ਹੈ। ਸ਼ੀਤਲ ਅੰਗੁਰਾਲ ਹੋਰੀ ਸਾਡੇ ਨਾਲ ਨੇ। ਹਾਲ ਹੀ ਦੇ ਵਿੱਚ ਆਪ ਛੱਡ ਕੇ ਬੀਜੇਪੀ ਦੇ ਵਿੱਚ ਗਏ ਨੇ ਤੇ ਜਾਂਦੇ ਸਾਰ ਹੀ ਕਈ ਸਵਾਲ ਜਿਹੜੇ ਨੇ ਉਹ ਆਪ ਦੇ ਉੱਤੇ ਚੱਕੇ ਨੇ। ਗੱਲਬਾਤ ਅਸੀਂ ਕਰ ਲੈਣਾ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ।
ਧੰਨਵਾਦ ਬਹੁਤ।
ਬੜਾ ਅ, ਲੰਬਾ ਸਮਾਂ ਤੁਸੀਂ ਆਪ ਦੇ ਵਿੱਚ ਰਹੇ ਹੋ, ਖੁਸ਼ ਰਹੇ। ਸਿੱਧਾ ਜਾਂਦੇ ਸਾਰ ਪਹਿਲਾਂ ਤੁਸੀਂ ਕਈ ਖੁਲਾਸੇ ਕੀਤੇ ਕਿ ਬਈ ਬੀਜੇਪੀ ਇਹ, ਕਾਂਗਰਸ ਇਹ, ਆਪ ਦੇ ਵਿੱਚ ਜਿੱਤ ਗਏ। ਉਸ ਤੋਂ ਬਾਅਦ ਇਨਸੈਂਟ ਕੀ ਹੋਇਆ ਕਿ ਤੁਸੀਂ ਬੀਜੇਪੀ ਦੇ ਵਿੱਚ ਆ ਗਏ? ਅਜਿਹਾ ਕੀ ਹੋ ਗਿਆ ਕਿ ਬਈ ਆਪ ਖਰਾਬ ਹੈ ਤੇ ਬੀਜੇਪੀ ਹੀ ਬੈਸਟ ਹੈ?
ਜਲੰਧਰ ਨਹੀਂ, ਪੂਰੇ ਪੰਜਾਬ ਦੇ ਲੋਕਾਂ ਨਾਲ ਉਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ ਹੈ। Aam Aadmi Party private limited company ਜਿਹੜੀ ਇਸ ਦੇਸ਼ ਵਿੱਚ ਬਣੀ ਹੈ ਨਵੀਂ, ਉਹਨਾਂ ਨੇ ਜਲੰਧਰ ਦੇ ਲੋਕਾਂ ਨੂੰ ਜਿੱਦਾਂ ਕਿਹਾ ਕਿ ਵੱਡੇ ਵੱਡੇ ਵਾਅਦੇ ਕੀਤੇ, ਉਹਨਾਂ ਚੀਜ਼ਾਂ ਦੇ ਵਿੱਚ ਮੈਂ ਵੀ ਆ ਗਿਆ। ਮੈਂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਸੀ ਪਰਿਵਾਰ ਦਾ। ਮੈਂ ਛੱਡ ਕੇ ਦੋ ਹਜ਼ਾਰ ਇੱਕੀ ਜੁਆਇਨ ਕੀਤਾ। ਦੋ ਹਜ਼ਾਰ ਇੱਕੀ ਜਿਸ ਟਾਈਮ ਮੈਂ ਆਮ ਆਦਮੀ ਪਾਰਟੀ ਪ੍ਰਾਈਵੇਟ ਲਿਮਟਿਡ 'ਚ ਮੈਂ ਵੀ ਚਲਾ ਗਿਆ, ਉਹਨਾਂ ਦੀ ਗੱਲਾਂ ਦੇ ਵਿੱਚ ਮੈਂ ਵੀ ਆ ਗਿਆ। ਪਰ ਮੈਨੂੰ ਦੇਖਣ ਨੂੰ ਮਿਲਿਆ ਬ੍ਰਦਰ ਉੱਥੇ ਕਿ ਉਹ ਲੋਕ ਜਿਹੜੀਆਂ ਗੱਲਾਂ ਕਰ ਰਹੇ ਸੀ ਕਿ ਇੱਕ ਨਵਾਂ ਪੰਜਾਬ ਬਣਾਉਣ ਦੀ ਗੱਲ ਕਰ ਰਹੇ ਸੀ, ਇੱਕ ਨਵਾਂ ਰੰਗਲਾ ਪੰਜਾਬ ਦੀ ਸੋਚ ਲੈ ਕੇ ਜਾਣ ਦੀ ਕਰ ਰਹੇ ਸੀ, ਪਰ ਅਸੀਂ ਲੋਕ ਵੀ ਉਹਨਾਂ ਨਾਲ ਸੋਚਿਆ ਕਿ ਇਹ ਪੰਜਾਬ ਦੇ ਲਈ ਕੁਝ ਕਰਨਗੇ, ਪੰਜਾਬ ਦੇ ਬੱਚਿਆਂ ਦੇ ਲਈ, ਪੰਜਾਬ ਦੇ ਦਲਿਤਾਂ ਦੇ ਲਈ, ਪੰਜਾਬ ਦੇ ਪਿਛੜਿਆਂ ਦੇ ਲਈ, ਪੰਜਾਬ ਦੇ ਹੱਕਾਂ ਦੀ ਲੜਾਈ ਦੇ ਲਈ। ਲੱਗਦਾ ਕਿ ਇਹ ਕੋਈ ਐਸਾ ਬੰਦਾ ਆਇਆ ਜਿਹੜਾ ਪੰਜਾਬ ਦੇ ਲਈ ਗੱਲ ਕਰੇਗਾ। ਉਸ ਗੱਲਾਂ ਜਿਸ ਜਿਹੜੀਆਂ ਬਲੂ ਪ੍ਰਿੰਟ ਉਹਨਾਂ ਨੇ ਤਿਆਰ ਕਰਕੇ ਜਲੰ ਪੂਰੇ ਪੰਜਾਬ ਦੇ ਲੋਕਾਂ ਨੂੰ ਦੱਸਿਆ, ਉਸੇ ਬਲੂ ਪ੍ਰਿੰਟ ਦੇ ਵਿੱਚ ਅਸੀਂ ਲੋਕ ਵੀ ਜਾਲ 'ਚ ਆ ਗਏ। ਪਰ ਮੈਂ ਜਿਸ ਟਾਈਮ ਦੋ ਹਜ਼ਾਰ ਬਾਈ ਦੇ ਵਿੱਚ ਐਮਐਲਏ ਬਣ ਕੇ ਗਿਆ, ਮੈਂ ਆਪਣੇ ਹਲਕੇ ਜਲੰਧਰ ਦੇ ਵਿੱਚ ਲੋਕਾਂ ਕੋਲ ਇਹ ਗੱਲ ਲੈ ਕੇ ਗਿਆ ਕਿ ਮੈਨੂੰ ਇੱਕ ਮੌਕਾ ਦਿਓ ਕਿ ਮੈਂ ਤੁਹਾਡੇ ਬੱਚਿਆਂ ਦੀ ਲੜਾਈ ਲੜਾਂਗਾ, ਤੁਹਾਡੇ ਪਰਿਵਾਰ ਦੇ ਲਈ ਮੈਂ ਸੰਘਰਸ਼ ਕਰਾਂਗਾ, ਮੈਂ ਆਪਣੀਆਂ ਮਾਵਾਂ ਭੈਣਾਂ ਦੇ ਲਈ ਸੰਘਰਸ਼ ਕਰਾਂਗਾ। ਮੈਂ ਬਹੁਤ ਵਾਅਦੇ ਕੀਤੇ ਜਲੰਧਰ ਦੇ ਲੋਕਾਂ ਨਾਲ। ਮੈਂ ਪੱਚੀ ਮਹੀਨੇ ਜਿਸ ਟਾਈਮ ਐਮਐਲਏ ਰਿਹਾ, ਮੈਂ ਟਰਮ ਬਾਈ ਟਰਮ ਮੁੱਖ ਮੰਤਰੀ ਸਾਹਿਬ ਦੇ ਅੱਗੇ ਅਰਜ਼ ਰੱਖੀ ਕਿ ਜਲੰਧਰ ਦੇ ਲੋਕ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਮੇਰੇ ਤੇ ਬਹੁਤ ਵੱਡਾ ਉਹਨਾਂ ਨੇ ਵਿਸ਼ਵਾਸ ਕੀਤਾ ਸੀ। ਚੌਂਤੀ ਹਜ਼ਾਰ ਜਿਹੜਾ ਫਾਰਮ ਹੈ ਮੇਰੀਆਂ ਭੈਣਾਂ ਨੇ ਭਰਿਆ ਸੀ ਜਲੰਧਰ ਵੈਸਟ ਦੇ ਵਿੱਚੋਂ, ਕਿ ਲੋਕਾਂ ਨੂੰ ਉਮੀਦ ਸੀ ਇਹ ਹਜ਼ਾਰ ਰੁਪਇਆ ਮਹੀਨਾ ਮਿਲੇਗਾ। ਉਹ ਲੋਕ ਇੰਤਜ਼ਾਰ ਕਰ ਰਹੇ ਆ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਮੇਰੀ ਕਿਸੇ ਵੀ ਗੱਲ ਦੇ ਉੱਤੇ ਗੌਰ ਨਹੀਂ ਕੀਤੀ ਤੇ ਮੈਨੂੰ ਹਰ ਵਾਰ ਇਗਨੋਰ ਕੀਤਾ। ਉਹਨਾਂ ਨੇ ਇਹ ਕਿਹਾ ਕਿ ਇਹ ਲੋਕਾਂ ਨੂੰ ਕੋਈ ਨਹੀਂ, ਅਗਲੀ ਵਾਰੀ ਦੇਖਾਂਗੇ ਗੱਲ, ਅਜੇ ਇੱਕ ਮੌਕਾ ਹੋਰ ਲਈਏ ਇਹਨਾਂ ਕੋਲ। ਇਸ ਕਰਕੇ ਜਲੰਧਰ ਦੇ ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹਨਾਂ ਨੇ ਤੁਹਾਨੂੰ ਬੇਵਕੂਫ ਬਣਾਇਆ। ਪਹਿਲੇ ਹਜ਼ਾਰ ਰੁਪਏ ਦੀ ਗਰੰਟੀ, ਫਿਰ ਵਧੀਆ ਹਸਪੀਟਲ ਦੀ ਗੱਲ ਕੀਤੀ। ਇਹਨਾਂ ਨੇ ਕਿਹਾ ਪੀਜੀਆਈ ਦੀ ਤਰਜ਼ ਦੇ ਉੱਤੇ ਹਸਪੀਟਲ ਜਲੰਧਰ ਨੂੰ ਦੇਵਾਂਗੇ, ਜਿਹੜਾ ਪਿੰਮਸ ਹਸਪੀਟਲ ਹੈ ਉਹਨੂੰ ਪੀਜੀਆਈ ਦੀ ਤਰਜ਼ ਦੇ ਉੱਤੇ ਬਣਾਵਾਂਗੇ। ਅੱਜ ਪੱਚੀ ਮਹੀਨੇ ਹੋ ਗਿਆ, ਤਿੰਨ ਵਾਰ ਸੈਸ਼ਨ ਆ ਚੁੱਕਾ, ਕਦੀ ਵੀ ਕੋਈ ਗੱਲ ਨਹੀਂ ਰੱਖੀ ਗਈ ਜਲੰਧਰ ਦੇ ਲੋਕਾਂ ਦੇ ਲਈ ਕਿ ਇੱਥੇ ਵਧੀਆ ਹਸਪੀਟਲ ਦੀ ਜ਼ਰੂਰਤ।
ਇਹ ਇਹਨਾਂ ਇਹਨਾਂ ਗੱਲਾਂ ਦੇ ਵਿੱਚ ਹੀ ਆ ਕੇ ਤੁਸੀਂ ਬੀਜੇਪੀ ਛੱਡ ਆਪ ਦੇ ਵਿੱਚ ਚੱਲੇ।
ਬਿਲਕੁਲ ਜੀ, ਜੇ ਮੇਰੇ ਲੋਕਾਂ ਨਾਲ ਜਿਹੜੇ ਮੈਂ ਕੰਮ, ਜੇ ਮੈਂ ਇੱਕ ਐਮਐਲਏ ਕੰਮ ਹੀ ਨਹੀਂ ਕਰਾ ਸਕਦਾ, ਜੇ ਇੱਕ ਐਮਐਲਏ ਦੀ ਗੱਲ ਨਹੀਂ ਸੁਣੀ ਜਾ ਸਕਦੀ, ਤੇ ਮੈਨੂੰ ਵਿਧਾਇਕ ਪਸੀਰ ਇਕੱਲਾ ਤਿੰਨ ਗਨਮੈਨ ਲੈ ਕੇ ਘੁੰਮੀ ਜਾਂਦਾ ਐਮਐਲਏ ਬਣਨਾ? ਜੇ ਮੈਂ ਆਪਣੇ ਲੋਕਾਂ ਦੇ ਲਈ ਲੜ ਨਹੀਂ ਸਕਦਾ, ਮੈਂ ਆਪਣੇ ਹਲਕੇ 'ਚ ਕੋਈ ਲਾਈਟ ਨਹੀਂ ਲਵਾ ਸਕਦਾ, ਮੇਰੇ ਹਲਕੇ ਦੇ ਪਾਣੀ ਗੰਦਾ, ਸੀਵਰ ਘਰ ਘਰ ਭਰਿਆ, ਮੈਂ ਕਾਰਪੋਰੇਸ਼ਨ ਦਾ ਬੇੜਾ ਗਰਕ ਜਲੰਧਰ ਦੇਖੋ ਜਾ ਕੇ, ਨਾ ਜਲੰਧਰ ਦੇ ਵਿੱਚ ਕੋਈ ਮੇਅਰ ਹੈ। ਅੱਜ ਦੋ ਸਾਲ ਉੱਤੇ ਇਲੈਕਸ਼ਨ ਹੋ ਚੁੱਕੇ ਆ। ਐਡੀ ਨਿਕੰਮੀ ਸਰਕਾਰ ਆਮ ਆਦਮੀ ਦੀ, ਆਪਣੇ ਕਾਰਪੋਰੇਸ਼ਨ ਇਲੈਕਸ਼ਨ ਨਹੀਂ ਕਰਾ ਪਾ ਰਹੀ। ਕਿਉਂ? ਇਹਨਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਨਹੀਂ ਬਣਨਾ।
ਅੱਛਾ, ਇਹ ਖਦਸ਼ਾ ਤੁਹਾਨੂੰ ਕੰਮ ਨਾ ਕਰਾਉਣ ਦਾ ਹੈਗਾ ਹੈ ਜਾਂ ਫਿਰ ਪਾਰਟੀ ਦੇ ਵਿੱਚ ਰਹਿ ਕੇ ਤੁਹਾਡੀ ਨਾ ਜੇ ਸੁਣੀ ਜਾਣ ਅ, ਦਾ ਖਦਸ਼ਾ ਹੈਗਾ ਹੈ?
ਮੇਰੇ ਲੋਕਾਂ ਦਾ ਕੰਮ ਨਹੀਂ ਹੋ ਪਾ ਰਿਹਾ ਸੀ। ਮੈਂ ਜਿਨ੍ਹਾਂ ਲੋਕਾਂ ਨੇ ਮੈਨੂੰ ਚੁਣ ਕੇ ਭੇਜਿਆ, ਮੈਂ ਬਹੁਤ ਗਰੀਬ ਪਰਿਵਾਰ ਚੋਂ ਆਉਂਦਾ, ਮੇਰੇ ਉਹਨਾਂ ਉੱਤੇ ਲੋਕਾਂ ਤੇ ਬਹੁਤ ਵੱਡਾ ਵਿਸ਼ਵਾਸ ਕੀਤਾ, ਮੈਨੂੰ ਐਮਐਲਏ ਬਣਾ ਕੇ ਭੇਜਿਆ ਕਿ ਮੈਂ ਉਹਨਾਂ ਪਰਿਵਾਰਾਂ ਦੀ ਲੜਾਈ ਲੜਾਂਗਾ ਜਿਹੜੇ ਪਰਿਵਾਰਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲ ਪਾਇਆ। ਪਰ ਇਹ ਸਰਕਾਰ ਇੰਨੀ ਖਤਰਨਾਕ ਸਰਕਾਰ ਨਿਕਲੀ, ਇੱਕ ਵੀ ਜਲੰਧਰ ਦੇ ਲੋਕਾਂ ਦੇ ਲਈ ਜੋ ਵਾਅਦੇ ਕੀਤੇ ਦੇਸ਼ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਇੱਕ ਵੀ ਵਾਅਦਾ ਜਲੰਧਰ ਦੇ ਲੋਕਾਂ ਨਾਲ ਪੂਰਾ ਨਹੀਂ ਕੀਤਾ।
ਆਪ ਵਾਲੇ ਤਾਂ ਕਹਿੰਦੇ ਪਏ ਨੇ ਬਈ ਰਿੰਕੂ ਅਤੇ ਸ਼ੀਤਲ ਸਾਡੇ ਕਾਰਨ ਜਿੱਤ ਗਏ, ਹੁਣ ਜਿੱਤ ਕੇ ਦਿਖਾਣ, ਜੇ ਸਾਡੇ ਨਾਲ ਨਾ ਹੁੰਦੇ ਤਾਂ ਛੇ ਹਜ਼ਾਰ ਵੋਟਾਂ ਵੀ ਮੁਸ਼ਕਿਲ ਨਾਲ ਪੈਣੀਆਂ ਸੀ।
ਉਹਨਾਂ ਕੋਲ ਤੁਹਾਡੇ ਕੋਲ ਛੇ ਹਜ਼ਾਰ ਬੰਦਾ ਟੋਟਲ ਤੁਹਾਡੇ ਕੋਲ ਇਸ ਟਾਈਮ ਹੈਗਾ? ਉਹਨਾਂ ਕੋਲ ਛੇ ਹਜ਼ਾਰ ਟੋਟਲ ਬੰਦਾ ਨਹੀਂ ਆਮ ਆਦਮੀ ਕੋਲ ਹੈਗਾ। ਤੁਸੀਂ ਦੇਖਿਆ ਹੀ ਹੈ, ਪਿਛਲੇ ਦਿਨ ਧਰਨਾ ਲਗਾਇਆ ਉਹਨਾਂ ਨੇ, ਉਹਨਾਂ ਨੇ ਦੁਆਬੇ ਦਾ ਧਰਨਾ ਲਗਾਉਣ ਤੋਂ ਬਾਅਦ ਦੋ ਸੌ ਬੰਦਾ ਇਕੱਠਾ ਨਹੀਂ ਹੋਇਆ ਉਹਨਾਂ ਕੋਲ। ਉਹ ਕਿਹੜੀਆਂ ਗੱਲਾਂ ਕਰ ਰਹੇ ਆ? ਆਮ ਆਦਮੀ ਪਾਰਟੀ ਨੂੰ ਲੋਕ ਜਾਣ ਚੁੱਕੇ ਆ। ਅੱਜ ਲੋਕ ਇੱਕ ਵਾਰ ਧੋਖਾ ਪੰਜਾਬੀ ਖਾਂਦਾ, ਪੰਜਾਬੀ ਬਹੁਤ ਦਿਲਦਾਰ ਬੰਦਾ, ਪੰਜਾਬੀ ਦਾ ਦਿਲ ਬਹੁਤ ਵੱਡਾ ਦਿਲ ਹੁੰਦਾ, ਪਰ ਉਹਨੇ ਇੱਕ ਧੋਖਾ ਖਾ ਗਿਆ ਬਾਈ ਦੇ ਵਿੱਚ, ਦੁਬਾਰਾ ਪੰਜਾਬੀ ਧੋਖਾ ਨਹੀਂ ਖਾਏਗਾ। ਮੈਨੂੰ ਲੱਗਦਾ ਕਿ ਜਿਹੜਾ ਕੈਂਡੀਡੇਟ ਇਹਨਾਂ ਨੂੰ ਉਤਾਰਿਆ, ਉਹਨਾਂ ਨੂੰ ਚਾਰ ਤਰੀਕ ਉਹਨਾਂ ਨੂੰ ਜਵਾਬ ਮਿਲ ਜਾਏਗਾ ਕਿ ਲੋਕ ਜ਼ਮਾਨਤ ਜ਼ਬਤ ਕਰਾ ਕੇ ਜਲੰਧਰ ਤੋਂ ਭੇਜਣਗੇ ਪਵਨ ਕੁਮਾਰ ਟੀਨੂ ਦੀ। ਇਸ ਕਰਕੇ ਜਿਹੜਾ ਇਹਨਾਂ ਦਾ ਹੰਕਾਰ ਹੈ ਆਮ ਆਦਮੀ ਪਾਰਟੀ ਦਾ, ਉਹ ਚਾਰ ਤਰੀਕ ਨੂੰ ਕਲੀਅਰ ਹੋ ਜਾਏਗਾ।
ਅੱਛਾ, ਚਰਨਜੀਤ ਸਿੰਘ ਚੰਨੀ ਹੋਰੇ ਬੜੇ ਤੱਤੇ ਹੋਏ ਫਿਰਦੇ ਨੇ ਤੁਹਾਡੇ ਉੱਤੇ ਤੇ ਰਿੰਕੂ ਉੱਤੇ, ਕਹਿੰਦੇ ਬਈ ਇਹ ਤਾਂ ਦਲ ਬਦਲੂ ਨੇ, ਇਹਨਾਂ ਦਾ ਸਵੇਰ ਦਾ ਰੇਟ ਕੁਝ ਹੋਰ, ਰਾਤ ਦਾ ਕੁਝ ਹੋਰ ਹੁੰਦਾ ਹੈ।
ਚੰਨੀ ਜੀ ਨੂੰ ਕਹੋ ਤੁਹਾਡਾ ਕੀ ਸਟੈਂਡ ਆ, ਉਹ ਦੱਸੋ ਪਹਿਲੇ। ਤੁਸੀਂ ਦੋ ਲੋਕਾਂ ਵਿਧਾਨ ਸਭਾ ਦੇ ਵਿੱਚ, ਦੋ ਲੋਕਾਂ ਦੋ ਵਿਧਾਨ ਸਭਾ ਦੇ ਵਿੱਚ ਉਹਨਾਂ ਲੋਕਾਂ ਨਾਲ ਵਾਅਦੇ ਕਰਕੇ ਆਏ ਸੀ ਕਿ ਮੈਂ ਇਸ ਪਿੰਡਾਂ ਦੇ ਵਿੱਚੋਂ ਨਹੀਂ ਜਾਊਂਗਾ, ਮੈਂ ਤਾਂ ਆਪਣੀ ਮਾਵਾਂ ਕੋਲ ਆਇਆ, ਆਪਣੇ ਪਰਿਵਾਰ ਦੇ ਵਿੱਚ ਆਇਆ, ਮੈਂ ਭੜਦੋੜ ਦੇ ਵਿੱਚ ਆਪਣੇ ਲੋਕਾਂ ਦੇ ਵਿੱਚ ਚੰਨੀ ਆਇਆ। ਅੱਜ ਉਹ ਛੱਬੀ ਮਹੀਨੇ ਦਾ ਚੰਨੀ ਨੂੰ ਲੱਭ ਰਹੇ ਆ ਕਿ ਹਾਰਨ ਤੋਂ ਬਾਅਦ ਚੰਨੀ ਲੱਭਿਆ ਨਹੀਂ ਹੈਗਾ। ਇਸ ਕਰਕੇ ਚੰਨੀ ਜੀ ਤੁਸੀਂ ਜਲੰਧਰ ਨਹੀਂ, ਪੂਰੇ ਪੰਜਾਬ ਦੇ ਲੋਕਾਂ ਨੂੰ ਧੋਖਾ ਦੇ ਚੁੱਕੇ ਹੋ। ਤੁਹਾਨੂੰ ਜਦੋਂ ਪੰਜਾਬ ਦੇ ਲੋਕਾਂ ਨੇ ਸਭ ਤੋਂ ਵੱਡੀ ਕੁਰਸੀ ਤੇ ਬਿਠਾਇਆ, ਜਲੰਧਰ ਦੇ ਲੋਕਾਂ ਲਈ ਦੱਸੋ ਕੀ ਕੀਤਾ? ਇੱਕ ਵੀ ਕੋਈ ਚੀਜ਼ ਗਿਣਾਓ, ਡਿਵੈਲਪਮੈਂਟ ਗਿਣਾਓ। ਦਲਿਤਾਂ ਦੇ ਲਈ ਕੀ ਕੀਤਾ? ਤੁਸੀਂ ਦਲਿਤ ਪਰਿਵਾਰ ਦੇ ਵਿੱਚੋਂ ਆਉਂਦੇ ਹੋ, ਦਲਿਤਾਂ ਦੇ ਬੱਚਿਆਂ ਦੀ ਗੱਲ ਕੀਤੀ ਹੈ? ਸਕਾਲਰਸ਼ਿਪ ਦੀ ਉਹਨਾਂ ਦੀ ਲੜਾਈ, ਤੁਹਾਡੇ ਹੀ ਮੰਤਰੀ ਸਕਾਲਰਸ਼ਿਪ ਦਾ ਪੈਸਾ ਖਾ ਗਿਆ ਦਲਿਤਾਂ ਦਾ। ਦਲਿਤ ਮੰਤਰੀ ਦਲਿਤਾਂ ਦੇ ਬੱਚਿਆਂ ਦਾ ਪੈਸਾ ਖਾ ਗਿਆ, ਅੱਜ ਸਲਾਖਾਂ ਦੇ ਪਿੱਛੇ ਹੈ। ਤੁਸੀਂ ਗੱਲ ਕਰਦੇ ਹੋ, ਤੁਹਾਡੀ ਸਰਕਾਰ ਗੱਲ ਕਰਦੀ ਹੈ ਕਿ ਦਲਿਤਾਂ ਦੇ ਹਿਤੈਸ਼ੀ। ਇਸ ਕਰਕੇ ਜਲੰਧਰ ਦੇ ਲੋਕ ਬਹੁਤ ਸਮਝਦਾਰ ਹੈ, ਇਹਨਾਂ ਲੋਕਾਂ ਦੇ ਝਾਂਸੇ ਦੇ ਵਿੱਚ ਨਹੀਂ ਆਣਗੇ। ਉਹਨਾਂ ਦਾ ਆਪਣਾ ਪੁੱਤਰ, ਆਪਣਾ ਭਰਾ, ਆਪਣਾ ਪਰਖਿਆ ਹੋਇਆ, ਆਪਣੇ ਤੀਹ ਸਾਲ ਦੀ ਰਾਜਨੀਤੀ ਸੁਸ਼ੀਲ ਕੁਮਾਰ ਰਿੰਕੂ, ਜਿਹੜਾ ਆਪਣੇ ਛੋਟੇ ਜਿਹੇ ਘਰ ਤੋਂ ਰਾਜਨੀਤੀ ਚਾਲੂ ਕੀਤੀ, ਕਾਉਂਸਲਰ ਤੋਂ ਲੈ ਕੇ ਐਮਐਲਏ, ਐਮਐਲਏ ਤੋਂ ਐਮਪੀ, ਅੱਜ ਲੋਕ ਉਹਨੂੰ ਮੌਕਾ ਦੇਣਗੇ। ਦੇਸ਼ ਦੇ ਵਿੱਚ ਜਿਹੜੀ ਸਰਕਾਰ ਬਣ ਰਹੀ ਹੈ, ਤੁਸੀਂ ਲੋਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ, ਕਿਹੜੀ ਸਰਕਾਰ ਦੇਸ਼ 'ਚ ਬਣ ਰਹੀ ਹੈ ਅੱਜ? ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ 'ਚ ਬਣ ਰਹੀ ਹੈ। ਤੇ ਲੋਕ ਇਹਨਾਂ ਦੀ ਲੜਾਈ ਕਿਸ ਚੀਜ਼ ਦੀ ਹੈ? ਕਾਂਗਰਸ ਦੀ। ਇਹਨਾਂ ਨੂੰ ਪੱਚੀ ਸੀਟਾਂ ਸਰਵੇ ਮਿਲ ਰਹੀਆਂ, ਚਾਲੀ ਪਾਰ ਦੀ। ਤੇ ਆਮ ਆਦਮੀ ਲੜਾਈ ਕੀ ਹੈ? ਤੇਰਾਂ ਸੀਟਾਂ ਦੀ। ਪਰ ਭਾਰਤੀ ਜਨਤਾ ਪਾਰਟੀ ਦੀ ਲੜਾਈ ਕੀ ਹੈ? ਚਾਰ ਸੌ ਪਾਰ। ਇਸ ਕਰਕੇ ਦੇਸ਼ ਦੇ ਵਿੱਚ ਜਿਹੜੀ ਸਰਕਾਰ ਬਣਨੀ ਹੈ ਉਹ ਤੈਅ ਹੋ ਚੁੱਕੀ ਹੈ। ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨੀ ਹੈ, ਉਹਦੇ ਵਿੱਚ ਜਲੰਧਰ ਦਾ ਉਸ ਚਾਰ ਸੌ ਮਾਲਾ ਦੇ ਵਿੱਚ ਇੱਕ ਮੋਤੀ ਸੁਸ਼ੀਲ ਰਿੰਕੂ ਹੋਏਗਾ। ਜਿਹੜੇ ਸਾਡੇ ਜਿਹੜੇ ਰਹਿੰਦੇ ਕੰਮ ਹੈ ਜਲੰਧਰ ਦੇ ਵਿੱਚ, ਸੁੰਦਰ ਏਅਰਪੋਰਟ, ਇਸ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟ ਚਲੇ, ਇਸ ਜਲੰਧਰ ਦੇ ਵਿੱਚ ਜਿਹੜੇ ਦੋਨੋਂ ਸਟੇਸ਼ਨ ਬਣ ਰਹੇ ਆ ਉਹ ਇਸ ਤੋਂ ਵੀ ਵਧੀਆ ਬਣ ਸਕਣ, ਇੰਡਸਟਰੀ ਦੇ ਲਈ ਕੋਈ ਬੈਨੀਫਿਟ ਲੈ ਕੇ ਆਵੇ ਰਿੰਕੂ ਜੀ, ਇੱਥੇ ਜਿਹੜਾ ਵਪਾਰੀਆਂ ਨੂੰ ਜਿਹੜਾ ਹੈ ਬੈਨੀਫਿਟ ਰਿੰਕੂ ਜੀ ਦਵਾ ਸਕਣ। ਮੈਨੂੰ ਲੱਗਦਾ ਉਹ ਇੱਦਾਂ ਦੀ ਜਿਹੜੀ ਆਵਾਜ਼ ਬੁਲੰਦ ਕਰਨਗੇ। ਦਲਿਤਾਂ ਦੇ ਬੱਚਿਆਂ ਦੇ ਲਈ ਇੱਕ ਵਧੀਆ ਇੱਕ ਜਿਹੜਾ ਇੱਥੇ ਯੂਨੀਵਰਸਿਟੀ ਲੈ ਕੇ ਆਉਣ, ਵਧੀਆ ਏਮਸ ਵਰਗਾ ਹੋਸਪਿਟਲ ਲੈ ਕੇ ਆਉਣ। ਮੈਨੂੰ ਲੱਗਦਾ ਕਿ ਰਿੰਕੂ ਜੀ ਕੋਈ ਉਮੀਦਾਂ
ਅੱਛਾ, ਰਿੰਕੂ ਰਿੰਕੂ ਹੋਰਾਂ ਦਾ ਤੁਸੀਂ ਸਰਵੇ ਕਰਾਇਆ?
ਬਹੁਤ ਅੱਛਾ, ਬਹੁਤ ਵਧੀਆ ਲੋਕ ਜਿਹੜਾ, ਕਿਉਂਕਿ ਸੁਸ਼ੀਲ ਰਿੰਕੂ ਲੋਕਾਂ ਦਾ, ਲੋਕਾਂ ਦੇ ਵਿੱਚ।
ਪਰ ਮੀਡੀਆ ਰਿਪੋਰਟ ਤਾਂ ਕਹਿ ਰਹੀ ਹੈ ਕਿ ਬਈ ਤੀਸਰੇ ਨੰਬਰ ਤੇ ਐਤਕੀ ਸੁਸ਼ੀਲ ਕੁਮਾਰ ਰਿੰਕੂ ਡਿੱਗ ਜਾਣਗੇ, ਸ਼ਾਇਦ ਚੌਥਾ ਵੀ ਆ ਸਕਦਾ।
ਕਿਹੜਾ ਮੀਡੀਆ ਕਹਿ ਰਿਹਾ?
ਸਾਰੇ ਹੀ ਮੀਡੀਆ ਰਿਪੋਰਟਸ ਨੇ, ਵੱਡੇ ਚੈਨਲ ਦੇਖ ਲਓ, ਅਦਾਰੇ ਕੋਈ।
ਕਿਹੜਾ ਮੀਡੀਆ? ਸਾਰਾ ਮੀਡੀਆ ਕਹਿ ਰਿਹਾ। ਮੈਨੂੰ ਲੱਗਦਾ ਕਿ ਤੁਸੀਂ ਇੱਕ ਵੀ ਚੈਨਲ ਦਿਖਾ ਦਿਓ, ਲੋਕ ਸੁਸ਼ੀਲ ਰਿੰਕੂ ਜੀ ਨੂੰ ਜਿੱਤ ਦੇ ਰਹੇ ਆ। ਜਲੰਧਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਚਾਰ ਸੀਟਾਂ ਭਾਰਤੀ ਜਨਤਾ ਪਾਰਟੀ ਨੂੰ ਦਿੱਤੀਆਂ ਜਾ ਰਹੀਆਂ, ਪਰ ਆਪਾਂ ਚਾਰ ਤੋਂ ਪਾਰ ਜਾਵਾਂਗੇ। ਪਰ ਉਹਦੇ ਵਿੱਚ ਸਭ ਤੋਂ ਨੰਬਰ ਵਨ ਜੇ ਸੀਟ ਮਿਲ ਰਹੀ ਹੈ ਜਲੰਧਰ, ਸੁਸ਼ੀਲ ਰਿੰਕੂ ਨੂੰ ਮਿਲ ਰਹੀ ਹੈ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਬਈ ਤੇਰਾਂ ਸੀਟਾਂ ਜਿੱਤਾਂਗੇ, ਇੱਕ ਪਾਸੇ ਕਹਿ ਰਹੇ ਹੋ ਕਿ ਚਾਰ ਅਸੀਂ ਸੋਚ ਕੇ ਚੱਲ ਰਹੇ ਹਾਂ।
ਮੈਂ ਚਾਰ ਤੋਂ ਪਾਰ ਕਹਿ ਰਿਹਾ, ਤੁਸੀਂ ਸੁਣ ਨਹੀਂ ਰਹੇ ਮੇਰੀ ਲੱਗਦਾ ਕਿ ਚਾਰ ਤੋਂ ਪਾਰ ਜਾ ਰਹੇ ਆ, ਉਹ ਦਿਖਾ ਚਾਰ ਰਹੇ ਆ।
ਚਾਰ ਤੋਂ ਪਾਰ, ਚਾਰ ਤੋਂ ਪਾਰ ਕਿਵੇਂ ਕਰ ਲਓਗੇ?
ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੇ ਚੈਨਲ ਹੈ ਉਹ ਚਾਰ ਦਿਖਾ ਰਹੇ ਆ, ਅਸੀਂ ਚਾਰ ਤੋਂ ਪਾਰ ਜਾ ਰਹੇ ਆ। ਸਾਡੀ ਜਿਹੜੀ ਸੋਚ ਹੈ ਸੀਟਾਂ ਵਾਲੀ ਸੋਚ ਨਹੀਂ ਹੈ, ਸਾਡੀ ਸੋਚ ਹੈ ਕਿ ਪੰਜਾਬ ਨੂੰ ਕਿੱਦਾਂ ਬਚਾਉਣਾ ਹੈ। ਕਿ ਨਾ ਜਿੱਥੇ ਅੱਜ ਫਰੋਤੀ ਚੱਲ ਰਹੀ ਹੈ, ਜਿੱਥੇ ਅੱਜ ਗੈਂਗਸਟਰ ਹੈਵੀ ਹੈ, ਜਿੱਥੇ ਲਾਟਰੀ ਵਾਲਾ ਜਿਹਾ ਹੈਵੀ ਹੈ, ਸ਼ਰਾਬ ਵਾਲਾ ਹੈਵੀ ਹੈ, ਉੱਥੋਂ ਕਿੱਦਾਂ ਆਪਣੇ ਲੋਕਾਂ ਨੂੰ ਬਚਾਉਣਾ ਹੈ, ਸਾਡੀ ਇਹ ਸੋਚ ਹੈ। ਨਹੀਂ ਤੇ ਜਿਹੜੀ ਸਰਕਾਰ ਅੱਜ ਪੰਜਾਬ 'ਚ ਹੈ, ਤੁਸੀਂ ਜਲੰਧਰ ਦੇਖ ਹੀ ਰਹੇ ਹੋ। ਜੇ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਚਲੋ ਬਾਜ਼ਾਰ ਦੇ ਵਿੱਚ ਮੇਰੇ ਨਾਲ ਚਲੋ, ਗਰਾਊਂਡ ਲੈਵਲ ਦੇ ਉੱਤੇ ਕਿੱਦਾਂ ਗਲੀਆਂ 'ਚ ਗੰਦਾ ਪਾਣੀ ਖੜਾ, ਕਿੱਦਾਂ ਲਾਟਰੀ ਸਟਾਲ ਗਲੀ ਗਲੀ 'ਚ ਖੁੱਲੇ ਹੈ, ਕਿੱਦਾਂ ਅੱਜ ਮਾਫੀਆ ਹੈਵੀ ਹੈ, ਕਿੱਦਾਂ ਇੰਡਸਟਰੀ ਦੇ ਲੋਕ ਦੁਖੀ ਅੱਜ, ਕਿੱਦਾਂ ਵਪਾਰੀ ਨੂੰ ਫਰੋਤੀ ਦਾ ਫੋਨ ਆ ਰਿਹਾ। ਇਹ ਸਾਰਾ ਕੁਝ ਜਿਹੜੀ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਦੇ ਖੁਦ ਦੇ ਨੁਮਾਇੰਦੇ, ਖੁਦ ਦੇ ਲੋਕ ਇਹ ਸਭ ਕੁਝ ਕਰਾ ਰਹੇ ਆ।
ਦੜੇ ਸੱਟੇ ਵਾਲੇ ਇਲਜ਼ਾਮ ਤਾਂ ਤੁਹਾਡੇ ਤੇ ਰਿੰਕੂ ਉੱਪਰ ਵੀ ਬੜੇ ਲੱਗ ਰਹੇ ਨੇ।
ਤੇ ਨਹੀਂ ਤੁਸੀਂ ਦੱਸੋ ਕਿ ਮੈਂ ਤੇ ਇਹ ਜਿਸ ਦੜੇ ਸੱਟੇ ਦੀ ਆਵਾਜ਼ ਉਠਾਉਂਦਾ ਕੌਣ ਹੈ?
ਦੜੇ ਸੱਟੇ ਦੀ ਆਵਾਜ਼ ਉਠਾਈ ਕਿਹਨੇ ਹੈ? ਮੇਰੇ ਇਲਾਵਾ ਕਿਸੇ ਨੇ ਆਵਾਜ਼ ਉਠਾਈ ਹੈ? ਮੇਰੇ ਇਲਾਵਾ ਇੱਕ ਐਮਐਲਏ ਜਿਹੜਾ ਅਸਤੀਫਾ ਦੇਣ ਤੋਂ ਪਹਿਲੇ ਧਰਨੇ ਤੇ ਬਹਿਣਾ ਪਵੇ ਉਹਨੂੰ, ਉਸ ਐਮਐਲਏ ਨੂੰ ਕਹਿਣਾ ਪਵੇ, ਪੁਲਿਸ ਨੂੰ ਜਗਾਉਣਾ ਪਵੇ ਕਿ ਮੇਰੇ ਘਰ ਦੇ ਬਾਹਰ ਲਾਟਰੀ ਸਟਾਲ ਕਿੱਦਾਂ ਖੁੱਲ ਗਿਆ, ਮੇਰੇ ਹਲਕੇ 'ਚ ਲਾਟਰੀ ਸਟਾਲ ਕਿੱਦਾਂ ਖੁੱਲ ਗਿਆ। ਪਰ ਮੈਨੂੰ ਸਰਕਾਰ ਦਾ ਮੈਨੂੰ ਦਬਾਅ ਇਹ ਆਵੇ ਕਿ ਤੂੰ ਇਸ ਕੰਮ 'ਚ ਨਹੀਂ ਬੋਲਣਾ, ਤੇਰਾ ਬਣਦਾ ਹਿੱਸਾ ਤੈਨੂੰ ਮਿਲ ਜਾਏਗਾ। ਪਰ ਮੈਨੂੰ ਇਦਾਂ ਦੇ ਗੰਦੇ ਪੈਸੇ ਨਹੀਂ ਚਾਹੀਦੇ। ਇਸ ਕਰਕੇ ਮੈਨੂੰ ਅਸਤੀਫਾ ਦੇਣਾ ਮਨਜ਼ੂਰ ਹੈ, ਪਰ ਮੈਂ ਇਹ ਕਮਾਈ ਨਹੀਂ ਖਾਵਾਂਗਾ। ਜੇ ਅੱਜ ਲਾਟਰੀ ਦੇ ਖਿਲਾਫ ਮੈਂ ਨਾ ਬੋਲਦਾ, ਅੱਜ ਮੈਂ ਬੜਾ ਵਧੀਆ ਐਮਐਲਏ ਹੁੰਦਾ। ਅਗਰ ਲਾਟਰੀ ਦੇ ਖਿਲਾਫ ਮੈਂ ਆਵਾਜ਼ ਨਹੀਂ ਬੁਲੰਦ ਕਰਦਾ, ਮੈਂ ਬੜਾ ਵਧੀਆ ਸਰਕਾਰ ਦਾ ਐਮਐਲਏ ਸੀ, ਮੈਂ ਬਹੁਤ ਅੱਛਾ ਇਨਸਾਨ ਸੀ। ਅਗਰ ਅੱਜ ਮੈਂ ਲਾਟਰੀ ਦੇ ਖਿਲਾਫ ਬੋਲ ਰਿਹਾ, ਅੱਜ ਮੈਂ ਮਾਫੀਆ ਦੇ ਖਿਲਾਫ ਬੋਲ ਰਿਹਾ, ਅਗਰ ਅੱਜ ਮੈਂ ਉਹਨਾਂ ਫਿਰੌਤੀ ਵਾਲੇ ਲੋਕਾਂ ਦੇ ਖਿਲਾਫ ਬੋਲ ਰਿਹਾ, ਅੱਜ ਨਕੋਦਰ 'ਚ ਇੱਕ ਵਪਾਰੀ ਮਾਰਿਆ ਜਾਂਦਾ। ਅੱਜ ਤੁਸੀਂ ਦੇਖਿਆ ਕੀ ਹਾਲਾਤ, ਅਜੇ ਦਸ ਦਿਨ ਪਹਿਲੇ ਕਿੱਦਾਂ ਕਤਲ ਹੋਇਆ। ਅੱਜ ਕਿਹੜਾ ਵਪਾਰੀ ਸੇਫ ਹੈ ਇਸ ਪੰਜਾਬ ਦੀ ਸਰਕਾਰ ਦੇ ਅੰਡਰ? ਜੇ ਅੱਜ ਮੈਨੂੰ ਬੋਲਣਾ ਪੈਂਦਾ ਤੇ ਮੈਨੂੰ ਇਦਾਂ ਦੀ ਇਹ ਐਮਐਲਏ ਸ਼ਿਪ ਪਿਆਰੀ ਨਹੀਂ, ਪਰ ਇਹਨਾਂ ਲੋਕਾਂ ਦੇ ਨਾਲ ਖੜਾ ਹੋਣਾ ਮੈਨੂੰ ਪਿਆਰਾ ਹੈ। ਇਹਨਾਂ ਦੀ ਮੈਂ ਜਿਹੜੀ ਆਵਾਜ਼ ਬਣਾਂਗਾ।
ਆਖਰੀ
ਇਸ ਕਰਕੇ ਜਿਹੜੇ ਲੋਕ ਮੇਰੇ ਤੇ ਇਲਜ਼ਾਮ ਲਗਾ ਰਹੇ ਆ, ਇੱਕ ਚੀਜ਼ ਪ੍ਰੂਫ ਕਰ ਦੇਣ, ਰਾਜਨੀਤੀ ਸਾਰੀ ਉਮਰ ਦੇ ਲਈ ਰਾਜਨੀਤੀ ਤੋਂ ਸੰਨਿਆਸ ਲੈ ਲਾਂਗਾ।
ਆਖਰੀ ਦੋ ਸਵਾਲ ਮੇਰੇ, ਰੋਬਿਨ ਸਾਪਲਾ ਹੋ- ਅ, ਸਾਪਲਾ ਹੋਰੀ ਜਿਹੜੇ ਨੇ ਉਹ ਬੀਜੇਪੀ ਛੱਡ ਆਪ ਉਹ ਆਪ 'ਚ ਚੱਲ ਗਏ ਨੇ।
ਮੇਰੇ ਉਹਨਾਂ ਦਾ ਕੋਈ ਮੇਰਾ ਕੋਈ ਗੱਲ ਕਰਨ ਦਾ ਕੋਈ ਮਤਲਬ ਨਹੀਂ ਹੈ, ਪਰ ਇਹ ਹੈ ਕਿ ਰੋਬਿਨ ਸਾਂਪਲਾ ਜੀ ਤੋਂ ਜਵਾਬ ਦੇ ਸਕਦੇ ਆ। ਮੇਰੇ ਉਹਨਾਂ ਨਾਲ ਅੱਛੇ ਰਿਲੇਸ਼ਨ ਹੈ, ਪਰ ਉਹ ਰੋਬਿਨ ਸਾਂਪਲਾ ਜੀ, ਵਿਜੇ ਸਾਂਪਲਾ ਦਾ ਕੋਈ ਵੀ ਰਿਸ਼ਤਾ ਉਹਨਾਂ ਨਾਲ ਨਹੀਂ ਹੈ। ਸਾਂਪਲਾ ਜੀ ਨੂੰ ਉਹਨਾਂ ਨਾਲ ਨਾ ਜੋੜਿਆ ਜਾਵੇ।
ਬਿਲਕੁਲ ਸੀ ਸ਼ੀਤਲ ਅੰਗੁਰਾਲ ਹੋਰੀ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਤਾਂ ਇਹਨਾਂ ਵੱਲੋਂ ਖੁੱਲ੍ਹ ਕੇ ਅ, ਬਿਆਨਾਂ ਦਾ ਜਿਹੜਾ ਹੈਗਾ ਹੈ, ਜੋ ਇਹਨਾਂ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ, ਉਸ ਦਾ ਜਵਾਬ ਦਿੱਤਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.